ਅਸਲ ਗੱਲ ਇੰਨੀ ਕੁ ਹੀ ਹੈ ਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਮੋਦੀਖਾਨੇ ਦੇ ਕਰਮਚਾਰੀ ਲੋਕਾਂ ਨਾਲ ਹੇਰਾਫੇਰੀ ਬਹੁਤ ਕਰਦੇ ਸਨ ਤੇ ਗੁਰੂ ਨਾਨਕ ਸਾਹਿਬ ਨੇ ਸਾਰਾ ਕੰਮ ਇਮਾਨਦਾਰੀ ਨਾਲ ਕੀਤਾ, ਜਿਸ ਕਾਰਨ ਲੋਕ ਬਹੁਤ ਖੁਸ਼ ਹੋਏ ਤੇ ਭ੍ਰਿਸ਼ਟ ਕਰਮਚਾਰੀ ਖੁਣਸ ਖਾ ਕੇ ਸ਼ਿਕਾਇਤਾਂ ਕਰਨ ਲੱਗੇ ਕਿ ਗੁਰੂ ਨਾਨਕ ਮੋਦੀਖਾਨਾ ਲੁਟਾਈ ਜਾ ਰਿਹਾ ਹੈ। ਪਰ ਜਾਂਚ ਵਿੱਚ ਸਾਰਾ ਹਿਸਾਬ-ਕਿਤਾਬ ਠੀਕ ਨਿਕਲਦਾ ਰਿਹਾ। ਲਗਭਗ ਸਾਰੇ ਹੀ ਇਤਿਹਾਸਕ ਸੰਤ ਇਸ ਤੱਥ ਦੀ ਗਵਾਹੀ ਭਰਦੇ ਹਨ ਕਿ ਪੁਰਾਤਨ ਜਨਮ ਸਾਖੀ ਵਿੱਚ ਇਸ ਦਾ ਜ਼ਿਕਰ ਇਸ ਤਰ੍ਹਾਂ ਹੈ: ਗੁਰੂ ਨਾਨਕ ਜੀ ਕਿਸੇ ਦੀ ਕਿਸੇ ਕੀ ਦਮੜੀ ਨਾ ਰਾਖੇ, ਬੜੀ ਸੋਭਾ ਹੋਈ ਜਿਤਨੀ ਰਈਅਤ ਸਭ ਦੁਹਾਈ ਲਈ ਦੁਹਾਈ ਲਈ ਦੇਣ। ਇੱਥੋਂ ਤੱਕ ਕਿ ਮਿਹਰਬਾਨ ਵਾਲੀ ਜਨਮ ਸਾਖੀ ਵਿੱਚ ਵੀ ਲਿਖਿਆ, ਨਾਨਕ ਜੀ ਆਪ ਦਿਆਨਤਦਾਰ ਕਿਸਾ ਕਿਛ ਲਏ ਨਾਹੀ, ਹੋਰਸ ਕਾ ਹੱਕ ਗਵਾਏ ਨਾਹੀ, ਧਰਮੇ ਧਰਮੀ ਚਲਾਏ। ਅੱਗੇ ਜੋ ਲੋਕ ਪਿੱਛੇ ਫਿਰਤੇ ਹੱਕ ਨਾ ਪਾਵਤੇ ਅਤੇ ਸਭ ਹੱਕ ਪਹੁੰਚੇ, ਸਭ ਲੱਗੇ ਦੁਖਾਈ ਦੁਹਾਈ ਦੇਣ ਜਾਂ ਖੁਦਾਈ। ਤੂੰ ਨਾਨਕ ਕਾ ਭਲਾ ਕਰ ਜੋ ਸਭਨਾਂ ਦਾ ਹੱਕ ਪਹੁੰਚਾਇਂਦਾ ਹੈ, ਕਿਸੀ ਨੂੰ ਰੰਜ ਨਹੀਂ ਕਰਦਾ। ਅੱਗੇ ਜੋ ਮੋਦੀ ਸੇ ਸੋ ਦਹਿਨੀਆਂ ਕਾਟ ਲੈਂਦੇ। ਦਹਿਨੀਆਂ ਮਤਲਬ ਦਸਵਾਂ ਹਿੱਸਾ। ਗੁਰੂ ਨਾਨਕ ਨਾਈ ਸਭ ਆਖੇਂ ਵਾਹ ਵਾਹ ਨਾਨਕ ਦਿਆਨਤਦਾਰ। ਇਸ ਸਾਖੀ ਨੂੰ ਹੀ ਸਾਹਮਣੇ ਰੱਖ ਕੇ ਜੇਕਰ ਅੱਜ ਗੁਰੂ ਨਾਨਕ ਸਾਹਿਬ ਦੇ ਸਿੱਖ ਅਖਵਾਉਣ ਵਾਲੇ ਅਤੇ ਆਪਣੀ ਕਿਰਤ ਵੱਲ ਝਾਤ ਮਾਰਨ ਤਾਂ ਸ਼ਾਇਦ ਗੁਰੂ ਨਾਨਕ ਸਾਹਿਬ ਦੇ ਵਾਰਸ ਥੋੜ੍ਹੇ ਹੋਣਗੇ ਤੇ ਬਾਕੀ ਭ੍ਰਿਸ਼ਟ ਮੋਦੀਆਂ ਦੇ ਵਾਰਸ ਬਹੁਤੇ।
ਕਿਰਤ ਨੂੰ ਧਰਮ ਕਮਾਉਣ ਦਾ ਇੱਕ ਵਸੀਲਾ ਬਣਾਉਣ ਦੀ ਬਜਾਏ ਧਰਮ ਨੂੰ ਕਿਰਤ ਲਈ ਇੱਕ ਵਸੀਲਾ ਬਣਾ ਲਏ ਜਾਣ ਦਾ ਰੁਝਾਨ ਖ਼ਤਰਨਾਕ ਰੂਪ ਧਾਰਨ ਕਰਦਾ ਜਾ ਰਿਹਾ ਹੈ। ਦੁਨੀਆਂਦਾਰੀ ਵਿੱਚ ਨੇਮ ਨਾਲ ਹਾਜ਼ਰੀ ਭਰਨ ਵਾਲਿਆਂ ਵਿੱਚੋਂ ਵੀ ਵੱਡੀ ਗਿਣਤੀ ਦੀ ਅਕਾਲ ਪੁਰਖ ਅਥਵਾ ਗੁਰੂ ਪ੍ਰੀਤੀ ਖਿੱਚ ਧਰਮ ਕਮਾਉਣ ਲਈ ਨਹੀਂ, ਸਗੋਂ ਗੁਰੂ ਦੀ ਬਖ਼ਸ਼ਿਸ਼ ਕਾਰਨ ਹੀ ਹੈ। ਪਰ ਗੁਰੂ ਨਾਨਕ ਸਾਹਿਬ ਦਾ ਮੋਦੀਖਾਨੇ ਵਿੱਚ ਕਮਿਸ਼ਨ ਵਜੋਂ ਮਿਲਣ ਵਾਲਾ ਅਨਾਜ ਵੀ ਲੋੜਵੰਦਾਂ 'ਚ ਵੰਡ ਦਿਆ ਕਰਦੇ ਸਨ, ਤਾਂ ਕੀ ਅੱਜ ਕਿਤੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਦਰ 'ਤੇ ਸਿਰ ਝੁਕਾਉਣ ਦੇ ਉੱਦਮ ਬਦਲੇ ਇਸ ਦੇ ਇਵਜ਼ 'ਚ ਗੁਰੂ ਨਾਨਕ ਪਾਤਸ਼ਾਹ ਤੋਂ ਅਧਰਮ ਕਮਾਉਣ ਦੀ ਇਜਾਜ਼ਤ ਮੰਗਣ ਦੇ ਰਾਹ ਤਾਂ ਨਹੀਂ ਤੁਰ ਪਏ? ਅਸਲ ਵਿੱਚ ਜੇਕਰ ਗੁਰੂ ਨਾਨਕ ਦੇ ਦਰ 'ਤੇ ਹਾਜ਼ਰੀ ਭਰਨ ਵਾਲਿਆਂ ਵਿੱਚ ਉੱਥੋਂ ਧਰਮ ਕਮਾਉਣ ਨਾਲੋਂ ਧਨ ਕਮਾਉਣ ਦੀ ਲਾਲਸਾ ਵਧੇਰੇ ਭਾਰੂ ਦਿਸਦੀ ਹੈ, ਤਾਂ ਇਸ ਲਈ ਜ਼ਿੰਮੇਵਾਰੀ ਵਿੱਚ ਸ਼੍ਰੇਣੀ ਦੇ ਸਿਰ ਵੀ ਆਉਂਦੀ ਹੈ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਪ੍ਰਚਾਰਨ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਪਰ ਉਹਨਾਂ ਦੀ ਨਿੱਜੀ ਕਿਰਦਾਰ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਦੇ ਮੂਲੋਂ ਹੀ ਉਲਟ ਹੈ। ਇਸ ਸੰਬੰਧੀ ਮੇਰਾ ਇੱਕ ਆਪਣਾ ਤਜਰਬਾ ਬਹੁਤ ਹੀ ਕੌੜਾ ਹੈ, ਜਿਸ ਨੂੰ ਪਾਠਕਾਂ ਨਾਲ ਸਾਂਝਾ ਕਰਨਾ ਜ਼ਰੂਰੀ ਹੈ। ਸੰਨ ਉੱਨੀ ਸੌ ਸਤਾਨਵੇਂ ਦੀ ਗੱਲ ਹੈ, ਜਦੋਂ ਮੇਰੀ ਕਿਰਤ ਇਸ ਤਰ੍ਹਾਂ ਦੀ ਸੀ ਕਿ ਲਿਖਣ ਲਈ ਸਮਾਂ ਦਿਨੇ ਨਿਕਲ ਨਹੀਂ ਸੀ ਸਕਦਾ ਤੇ ਰਾਤ ਨੂੰ ਬੈਠ ਕੇ ਲਿਖਣਾ ਪੈਂਦਾ ਸੀ। ਮਨ ਵਿੱਚ ਫੁਰਨਾ ਫੁਰਿਆ ਕਿ ਕੋਈ ਅਜਿਹੀ ਕਿਰਤ ਅਪਣਾ ਲਈ ਜਾਵੇ, ਜਿਸ ਵਿੱਚ ਦਿਨੇ ਲਿਖਣ ਵਿੱਚ ਕੋਈ ਸਮੱਸਿਆ ਪੈਦਾ ਨਾ ਆਵੇ।
ਲੁਧਿਆਣੇ ਦੇ ਇੱਕ ਵੱਡੇ ਸੰਘ ਸਭਾ ਸਿੰਘ ਸਭਾ ਗੁਰਦੁਆਰੇ ਵਿੱਚ ਮੈਨੇਜਰ ਵਜੋਂ ਨਿਯੁਕਤ ਹੋਣਾ ਮੇਰੀ ਇਸੇ ਹੀ ਸੋਚ ਦਾ ਨਤੀਜਾ ਸੀ। ਇੱਥੇ ਪੈਸੇ ਦਾ ਮੁਆਂਕਣ, ਹਿਸਾਬ-ਕਿਤਾਬ ਰੱਖਣਾ ਤੇ ਪ੍ਰਬੰਧਕ ਕਮੇਟੀ ਨੂੰ ਇਸ ਦਾ ਹਿਸਾਬ-ਕਿਤਾਬ ਦੇਣਾ ਮੇਰੀ ਡਿਊਟੀ ਸੀ। ਇਹ ਡਿਊਟੀ ਮੈਂ ਬੜੀ ਖੁਸ਼ੀ ਨਾਲ ਸੰਭਾਲੀ ਸੀ ਕਿ ਗੁਰੂ ਚਰਨਾਂ ਵਿੱਚ ਰਹਿ ਕੇ ਕਿਰਤ ਵੀ ਚੱਲਦੀ ਰਹੇਗੀ ਅਤੇ ਲਿਖਣ ਦੀ ਜ਼ਿੰਮੇਵਾਰੀ ਵੀ ਆਸਾਨੀ ਨਾਲ ਨਿਭਾਉਂਦਾ ਰਹਾਂਗਾ। ਪਰ ਪਹਿਲਾ ਝਟਕਾ ਮੈਨੂੰ ਉਦੋਂ ਲੱਗਾ ਜਦੋਂ ਇੱਕ ਪ੍ਰੋਗਰਾਮ ਤੋਂ ਪਿੱਛੇ ਚੜ੍ਹਾਵੇ ਦੀ ਮਾਇਆ ਸਮੇਟ ਕੇ ਬੜੇ ਗੁਰਮੁਖ ਜਾਪਦੇ ਹੈੱਡ ਗ੍ਰੰਥੀ ਨੇ ਸਾਰੀ ਰਕਮ ਮੇਰੇ ਸਾਹਮਣੇ ਆਪ ਹੀ ਗਿਣੀ ਤੇ ਮੈਨੂੰ ਉਸ ਤੋਂ ਅੱਧੀ ਰਕਮ ਦੱਸ ਕੇ ਰਸੀਦ ਕੱਟਣ ਲਈ ਕਹਿ ਕੇ ਮਾਇਆ ਸੰਭਾਲ ਕੇ ਪਾਸੇ ਹੋ ਗਿਆ। ਉੱਥੇ ਹਾਜ਼ਰ ਸੰਗਤ ਵਿੱਚ ਕੁਝ ਕਹਿਣਾ ਮੈਨੂੰ ਸਮੁੱਚੀ ਕੌਮ ਦਾ ਜਲੂਸ ਕੱਢਣ ਵਾਲੀ ਗੱਲ ਲੱਗੀ। ਇਸ ਲਈ ਮੈਂ ਉੱਥੇ ਹੀ ਪ੍ਰਗਟ ਨਾ ਕੀਤਾ ਕਿ ਮੈਂ ਵੀ ਹੈੱਡ ਗ੍ਰੰਥੀ ਦੇ ਨਾਲ ਹੀ ਦੂਰ ਬੈਠਾ ਪੈਸੇ ਗਿਣਦਾ ਰਿਹਾ ਸੀ। ਮੈਂ ਚੁੱਪ ਕਰਕੇ ਓਨੀ ਹੀ ਰਸੀਦ ਕੱਟ ਦਿੱਤੀ ਜਿੰਨੀ ਹੈੱਡ ਗ੍ਰੰਥੀ ਨੇ ਕਹੀ ਸੀ। ਪਰ ਗੁਰਦੁਆਰੇ ਵਾਪਸ ਆ ਕੇ ਜਦੋਂ ਮੈਂ ਇਸ ਬਾਬਤ ਹੈੱਡ ਗ੍ਰੰਥੀ ਨਾਲ ਗੱਲ ਕੀਤੀ ਤਾਂ ਉਹ ਘਬਰਾ ਗਿਆ। ਫਿਰ ਹੈੱਡ ਗ੍ਰੰਥੀ, ਹੈੱਡ ਰਾਗੀ ਤੇ ਮੀਤ ਗ੍ਰੰਥੀ ਨੇ ਮਿਲ ਕੇ ਮੈਨੂੰ ਜਾਣਕਾਰੀ ਦਿੱਤੀ ਕਿ ਇਸ ਤੋਂ ਪਹਿਲਾਂ ਮੈਨੇਜਰ ਵੀ ਸਾਡੇ ਨਾਲ ਮਿਲ ਕੇ ਹੀ ਚੱਲਦਾ ਸੀ ਤੇ ਤੇਰਾ ਵੀ ਸਾਡੇ ਨਾਲ ਮਿਲ ਕੇ ਚੱਲਣ ਵਿੱਚ ਹੀ ਲਾਭ ਹੈ। ਮੈਂ ਜਦੋਂ ਸਖ਼ਤ ਲਹਿਜੇ ਵਿੱਚ ਇਹ ਪੇਸ਼ਕਸ਼ ਕਬੂਲਣੋਂ ਨਾਂਹ ਕਰਕੇ ਹੈੱਡ ਗ੍ਰੰਥੀ ਨੂੰ ਕੁੰਡੀ ਵਾਲੀ ਰਕਮ ਦੀ ਵੀ ਰਸੀਦ ਕਟਾਉਣ ਲਈ ਕਿਹਾ ਤਾਂ ਉਹ ਡਰ ਕੇ ਕਹਿਣ ਲੱਗਾ ਕਿ ਇਸ ਤਰ੍ਹਾਂ ਕਮੇਟੀ ਵਾਲੇ ਪੁੱਛਣਗੇ ਕਿ ਇੱਕ ਪ੍ਰੋਗਰਾਮ ਦੀਆਂ ਦੋ ਰਸੀਦਾਂ ਕਿਉਂ ਕੱਟੀਆਂ ਤਾਂ ਮੈਂ ਫਸ ਜਾਵਾਂਗਾ। ਉਸ ਦੀ ਵਿਚਾਰਗੀ ਅਤੇ ਅੱਗੇ ਤੋਂ ਗਲਤੀ ਨਾ ਕਰਨ ਦਾ ਦਾਅਵਾ ਕਰਨ 'ਤੇ ਮੈਂ ਪਾਸੇ ਰੱਖੀ ਮਾਇਆ ਗੋਲਕ ਵਿੱਚ ਪਵਾ ਦਿੱਤੀ। ਇਸ ਪਿੱਛੋਂ ਮੈਂ ਸਮਝਿਆ ਕਿ ਉਹ ਸੁਧਰ ਗਿਆ ਹੈ, ਪਰ ਹੁਣ ਤੱਕ ਹੈੱਡ ਗ੍ਰੰਥੀ, ਮੀਤ ਗ੍ਰੰਥੀ, ਰਾਗੀ, ਜਥਾ, ਸੇਵਾਦਾਰ ਤੇ ਲਾਗਰੀ ਸਾਰਿਆਂ ਨੇ ਹੀ ਮੇਰੇ ਖ਼ਿਲਾਫ਼ ਇੱਕ ਗੱਠਜੋੜ ਕਾਇਮ ਕਰ ਲਿਆ ਅਤੇ ਮੇਰੇ ਖ਼ਿਲਾਫ਼ ਇੱਕ ਕਮੇਟੀ ਮੈਂਬਰਾਂ ਦੇ ਕੰਨ ਭਰਨੇ ਆਰੰਭ ਕਰ ਦਿੱਤੇ। ਮੈਂ ਜੇਕਰ ਵਿਸਥਾਰ ਵਿੱਚ ਲਿਖਣਾ ਹੋਵੇ ਤਾਂ ਇਸ ਭ੍ਰਿਸ਼ਟ।